ਤੁਹਾਨੂੰ ਭਗਵੰਤ ਮਾਨ ਨੂੰ ਅਰਵਿੰਦ ਕੇਜਰੀਵਾਲ ਦਾ ਫਿਕਰ ਪੈ ਰਿਹਾ ਦਿੱਲੀ, ਤੇ ਜਿਨ੍ਹਾਂ ਨੇ ਭਾਈ ਤੈਨੂੰ ਵੋਟਾਂ ਦਿੱਤੀਆਂ, ਤੈਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਦੀ ਸੇਫਟੀ ਸਿਕਿਉਰਿਟੀ ਲਈ ਕੌਣ ਆਨਸਰੇਬਲ ਹੈ? ਮੈਂ ਇੱਕ ਵੀਡੀਓ ਜਿਹੜੀ ਕੇਜਰੀਵਾਲ ਸਾਹਿਬ ਦੀ ਹੁਣ ਸੁਣਾਉਣਾ ਚਾਹੁੰਦਾ, ਔਰ ਉਹ ਖਬਰ ਜਿਹੜੀ ਉਹ ਮੈਨੂੰ ਉਹ ਖਬਰ ਭੇਜੀ, ਮੈਂ ਤੈਨੂੰ ਭੇਜ ਰਿਹਾ, ਇਹਨੂੰ ਕਹਿ ਸੁਣਾ ਦੇਵੇ। ਆਹ ਖਬਰ, ਕੇਜਰੀਵਾਲ ਦੀ ਸੁਰੱਖਿਆ 'ਚ ਪੰਜਾਬ ਪੁਲਿਸ ਦੇ ਜਵਾਨ ਨਹੀਂ ਕੀਤੇ ਜਾਣਗੇ ਤੈਨਾਤ, ਦਿੱਲੀ ਪੁਲਿਸ। ਮਗਰ ਮੰਗ ਕੌਣ ਰਿਹਾ? ਪੰਜਾਬ ਸਰਕਾਰ ਨੇ ਕੇਂਦਰੀ ਗ੍ਰਹਿ ਮੰਤਰੀ ਨੂੰ ਪੰਜਾਬ ਸਰਕਾਰ ਨੇ ਆਮ ਆਦਮੀ ਪਾਰਟੀ ਦੇ ਮੁਖੀ ਤੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਵਿੱਚ ਪੰਜਾਬ ਪੁਲਿਸ ਦੇ ਜਵਾਨ ਤੈਨਾਤ ਕਰਨ ਦੀ ਬੇਨਤੀ ਨੂੰ ਰੱਦ ਕਰ ਦਿੱਤਾ ਹੈ। ਗ੍ਰਹਿ ਮੰਤਰਾਲੇ ਦੇ ਹੁਕਮ ਬਾਅਦ ਹੁਣ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਵਿੱਚ ਪੰਜਾਬ ਪੁਲਿਸ ਦਾ ਜਵਾਨ ਸ਼ਾਮਿਲ ਨਹੀਂ ਕੀਤੇ ਜਾਣਗੇ। ਮੰਗ ਕੀ ਕਰ ਰਹੇ ਸੀ ਕਿ ਜਿਹੜਾ ਜ਼ੈਡ ਪਲੱਸ ਪ੍ਰੋਟੈਕਟ ਇਹਨੂੰ ਪੰਜਾਬ ਪੁਲਿਸ ਵੀ ਦਿਓ, ਤੇ ਜਿਹੜਾ ਟੈਕਸ ਪੇਅਰ ਹੈ, ਜਿਹੜਾ ਪੰਜਾਬ ਦਾ ਬਸ਼ਿੰਦਾ ਹੈ, ਜਿਹਨੂੰ ਤੀਜੀ ਚੌਥੀ ਪੀੜ੍ਹੀ ਹੋ ਗਈ ਪੰਜਾਬ ਲਈ ਕੰਮ ਕਰਦਿਆਂ ਨੇ, ਭਾਈਚਾਰਕ ਸਾਂਝ 'ਚ ਇੱਥੇ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਆ, ਉਹਦੀ ਸਿਕਿਉਰਿਟੀ ਕਿਹਨੇ ਯਕੀਨੀ ਬਣਾਉਣੀ ਹੈ? What nonsense is this? ਮਜ਼ਾਕ ਬਣਾ ਛੱਡਿਆ ਇੱਥੇ ਪੰਜਾਬ ਦਾ ਇਹਨਾਂ ਨੇ। ਔਰ ਦੋ ਮਹੀਨੇ ਹੋ ਗਏ, ਸੈਰ ਸਪਾਟੇ ਤੋਂ ਸਿਵਾਏ ਕੱਖ ਨਹੀਂ ਕੀਤਾ ਸਾਡੇ ਮੁੱਖ ਮੰਤਰੀ ਨੇ। ਜਾਂ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਜਾਂ ਦਿੱਲੀ ਜਾਂ ਇੱਧਰ ਫਿਰ ਜੋ ਜਾਂ ਉੱਧਰ ਫਿਰ ਜੋ, ਇੱਥੇ ਅੱਗ ਲੱਗੀ ਪਈ ਆ। ਕਾਂ ਕੱਲਾ ਉਹ ਮੈਨੂੰ ਲੱਗਦਾ ਜਾਂ ਤਾਂ ਇਹਨੂੰ ਖਾਦੀ ਪੀਤੀ 'ਚ ਪਤਾ ਨਹੀਂ ਲੱਗ ਰਿਹਾ ਜੁਗਨੂ ਨੂੰ। ਉਹ ਕਹਿ ਦਿੰਦੇ ਨਹੀਂ ਟਾਇਰ ਪਾਟਿਆ। ਤੁਸੀਂ ਕਮਾਲ ਹੋ ਗਈ ਪੰਜਾਬ ਦੇ ਹਾਲਾਤ, ਟਾਇਰ ਪਾਟੇ ਤੇ ਸਾਡਾ ਡੀਜੀਪੀ ਆ ਰਿਹਾ। ਜਦੋਂ ਇਸਲਾਮਾਬਾਦ ਹੋਇਆ ਸੀ ਉਦੋਂ ਆਇਆ ਸੀ ਨਾ ਪਤਾ ਲੈਣ, ਫਿਰ ਟਾਇਰ ਪਾਟੇ ਦਾ ਪਤਾ ਲੈਣ ਆ ਰਿਹਾ। ਫੁੱਲ ਦਾ ਗੁਲਦਸਤਾ ਗੁਰਪ੍ਰੀਤ ਭੁੱਲਰ ਉਹਨੂੰ ਦੇ ਕੇ ਖੜਾ। ਔਰ ਮੈਂ ਅੱਜ ਤੁਹਾਨੂੰ ਦੱਸ ਦਿਆਂ, ਨਰਾਇਣ ਸਿੰਘ ਚੌੜੇ ਦੇ ਮਸਲੇ 'ਚ ਦਰਬਾਰ ਸਾਹਿਬ ਗੋਲੀ ਚਲਾਉਣੀ ਕੋਈ ਮਜ਼ਾਕ ਦੀ ਗੱਲ ਨਹੀਂ ਹੈ ਜੀ, ਕਿਸੇ ਨੂੰ ਇਜਾਜ਼ਤ ਨਹੀਂ ਹੈ ਇਹ। ਉਸ ਬੰਦੇ ਦੇ ਨਾਲ ਇੱਕ ਹੋਰ ਸੀ, ਉਹ ਏਕਲ ਗੱਡੇ ਦਾ, ਉਹ ਕਿੱਥੇ ਆ ਅੱਜ ਤੱਕ ਪੁਲਿਸ ਨੇ ਫੜਿਆ? ਇੱਕ ਹੋਰ ਸੀ ਐਨ ਆਰ ਆਈ ਜਿਹੜਾ ਬੌਬੀ ਭੁੱਲਰ ਨੇ ਮੈਨੂੰ ਪਤਾ ਲੱਗਿਆ ਛੱਡਤਾ, ਉਹਦੇ ਬਾਰੇ ਤੁਹਾਨੂੰ ਕਿਸੇ ਨੂੰ ਦੱਸਿਆ? ਥੋੜੀ ਜੀ ਖਬਰ ਉਦੋਂ ਕੱਢੀ ਸੀ ਅਸੀਂ, ਬੰਦੇ ਹੋਰ ਫੜੇ ਆ, ਮਗਰ ਕੀ ਬਣਿਆ? ਬਹੁਤ ਵੱਡੀ ਸਾਜ਼ਿਸ਼ਾਂ ਚੱਲ ਰਹੀਆਂ ਨੇ ਪੰਜਾਬ ਨੂੰ ਡੀਰੇਲ ਕਰਨ ਲਈ। ਔਰ ਮੈਂ ਇਹ ਸਟੇਟਮੈਂਟ ਨੂੰ ਕੇਜਰੀਵਾਲ ਦੇ ਨੂੰ ਕੰਡੈਮ ਕਰਦਾ ਔਰ ਕਹਿਣਾ ਕਿ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਿਆ। ਸੁਣੋ ਦਿੱਲੀ ਕੀ ਕਹਿ ਰਿਹਾ ਕਿ ਚੈਨਲ ਨੂੰ।
Gangsters of the country who have taken complete control of Delhi. सबको पता है उनके नाम। मेरे को यहाँ नाम बताना कि कौन से गैंगस्टर्स हैं ये, सबको पता है। पुलिस को भी पता है, होम मिनिस्टर को भी पता है। वो कुछ कर क्यों नहीं रहे? उन गैंगस्टर्स को पकड़ क्यों नहीं रहे? दिल्ली पुलिस का स्टेटमेंट है, लॉरेंस बिश्नोई गुजरात में साबरमती जेल में कैद है और वो वहां से यहाँ पे दिल्ली के अंदर सब करवा रहा है। कैसे कर रहा है? उसके पास फोन कहाँ से आ रहे हैं? उसके पास सारे सारा तामझाम कहाँ से आ रहा है? How is he operating from Sabarmati jail in Gujarat? तो दिल्ली पुलिस का स्टेटमेंट आया था कि इस पर्टिकुलर क्राइम के पीछे या मर्डर के पीछे उसका हाथ है और वो वहां से ऑपरेट कैसे कर रहा है। दूसरा, दिल्ली में डेली सत्रह बच्चे किडनैप हो रहे हैं ऑन एन एवरेज। दिल्ली में डेली दस महिलाएं किडनैप हो रही हैं ऑन एन एवरेज। दिल्ली में डेली तीन महिलाओं के रेप हो रहे हैं। What is B J P doing?
ਇਹ ਕਹਿ ਰਿਹਾ, "What is B J P doing?" ਮੈਂ ਇਹਨੂੰ ਪੁੱਛ ਰਿਹਾ, what is Aam Aadmi Party doing? Punjab 'ਚ ਰੇਪ ਨਹੀਂ ਹੋ ਰਹੇ? ਲਾਰੈਂਸ ਬਿਸ਼ਨੋਈ ਨੇ ਸਿੱਧੂ ਮੂਸੇਵਾਲੇ ਦਾ ਮਰਡਰ ਨਹੀਂ ਕੀਤਾ? ਕਿਹੜੀ ਜੇਲ੍ਹ 'ਚ ਸੀ? ਦਿੱਲੀ ਦੀ ਜੇਲ੍ਹ 'ਚ ਸੀ। ਦਿੱਲੀ ਦੇ ਜੇਲ੍ਹ ਦਾ ਪ੍ਰਬੰਧ ਕਿਹਦੇ ਕੋਲ ਸੀ? ਆਮ ਆਦਮੀ ਪਾਰਟੀ ਕੋਲ, ਕੇਜਰੀਵਾਲ ਕੋਲ ਸੀ। ਆ ਹੁਣ ਉਹਦੀ ਇੰਟਰਵਿਊ ਕਿਹਨੇ ਕਰਾਤੀ? Police, not in jail custody, police ਦੀ ਹਿਰਾਸਤ 'ਚ। ਤੁਸੀਂ ਇੱਕ ਲੋਲੀ ਜਿਹਾ ਅਫਸਰ ਡੀਐਸਪੀ ਸਸਪੈਂਡ ਕਰਤਾ ਤੇ ਬਾਕੀਆਂ ਦਾ ਕੀ ਹੋਇਆ? ਉਹ ਵੀ ਤਦ ਕੀਤਾ ਜਦੋਂ ਹਾਈ ਕੋਰਟ ਨੇ ਡੰਡਾ ਚਲਾਇਆ। ਝੂਠ ਬੋਲਦੇ ਲੋਕ, ਕੋਈ ਇਹਨਾਂ ਨੂੰ ਲਾਅ ਐਂਡ ਆਰਡਰ ਦਾ ਫਿਕਰ ਨਹੀਂ, ਸਿਵਾਏ ਆ ਸ਼ੈਰੀ ਕਲਸੀ ਨੂੰ ਪੰਜਾਹ ਗਨਮੈਨ ਦੇ ਦਿਓ ਜੀ, ਸਾਡਾ ਪ੍ਰਧਾਨ ਬਣ ਗਿਆ। ਉਹਨਾਂ ਦੀ ਜਾਨ ਦੀ ਫਿਕਰ ਹੈ ਤੇ ਜਿਹੜੇ ਪੰਜਾਬ ਦੀ ਗਰੋਥ 'ਚ ਕੰਟਰੀਬਿਊਟ ਕਰ ਰਹੇ, ਉਹਨਾਂ ਦਾ ਤੁਹਾਨੂੰ ਫਿਕਰ ਕੋਈ ਨਹੀਂ। ਇਹਨਾਂ ਹਾਲਾਤਾਂ ਨੂੰ ਲੈ ਕੇ ਅੱਜ ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਾਡਾ ਮੁੱਖ ਮੰਤਰੀ ਜਾ ਕੇ ਦਿੱਲੀ ਬੈਠਿਆ, ਹੀ ਬਲੱਡੀ ਸਲੀਪਿੰਗ। ਮੈਨੂੰ ਇਸ ਗੱਲ ਦਾ ਦੁੱਖ ਹੈ ਔਰ ਮੈਂ ਵਾਰਨਿੰਗ ਦੇ ਰਿਹਾ ਕਿ ਜੇ ਨਾ ਜਾਗੇ, there will be serious consequences ਆਉਣ ਵਾਲੇ ਸਮੇਂ 'ਚ and then it will be too late. ਤੁਹਾਡੇ ਕੋਈ ਸਵਾਲ ਜੀ?
ਮਜੀਠੀਆ ਸਾਹਿਬ, ਚੌਵੀ ਨਵੰਬਰ ਤੋਂ ਪੰਦਰਾਂ ਜਨਵਰੀ ਤੱਕ ਦਸ ਗਿਆਰਾਂ ਧਮਾਕੇ ਹੋ ਚੁੱਕੇ ਹੈ। ਹੁਣ ਥਾਣਿਆਂ ਨੂੰ ਦੋ ਦੋ ਸੌ ਫੁੱਟ ਲੰਬੀਆਂ ਟੀਨਾਂ ਦੀ ਕੰਧ ਬਣਾਈ ਜਾ ਰਹੀ ਹੈ, ਦਸ ਦਸ ਫੁੱਟ ਉੱਚੀਆਂ। ਸਾਰੇ ਫਲਾਈਓਵਰ ਜਿਹੜੇ ਥਾਣੇ ਸਾਹਮਣੇ ਆਉਂਦੇ, ਚੌਕੀ ਸਾਹਮਣੇ ਆਉਂਦੇ ਆ। ਪੁਲਿਸ ਇੰਨੀ ਇਨਸਿਕਿਉਰ ਫੀਲ ਕਰ ਰਹੀ ਹੈ। ਜੇ ਪੁਲਿਸ ਆਪ ਨਹੀਂ ਸੁਰੱਖਿਅਤ ਤੇ ਫਿਰ ਪੰਜਾਬ ਦੀ ਜਨਤਾ ਦੀ ਸੁਰੱਖਿਆ ਕਿਹਦੇ ਆਸਰੇ ਹੈ?
ਦੇਖੋ, ਆ ਤੁਹਾਡੇ ਏਅਰਪੋਰਟ ਦਾ ਜਿਹੜਾ ਉਹ ਚੌਂਕੀ ਹੈ ਜਿੱਥੇ ਗੁਮਟਾਲਾ ਚੌਕੀ, ਉਹਦੀ ਹੁਣ ਜਾਓ, ਜਦ ਫਲਾਈਓਵਰ ਟੱਪੋ ਰਾਤ ਨੂੰ, ਉੱਤੇ ਪੁਲਿਸ ਖੜੀ ਹੁੰਦੀ ਹੈ। ਜੰਡਿਆਲੇ ਜਦੋਂ ਟੱਪੋ ਰਾਤ ਨੂੰ ਤੇ ਉੱਥੇ ਵੀ ਥਾਣਾ ਥੱਲੇ ਆ, ਪੁਲਿਸ ਉੱਤੇ ਖਲੋਤੀ ਹੁੰਦੀ ਹੈ। ਸਾਰੀ ਜਗ੍ਹਾ ਕੰਧਾਂ ਉੱਚੀਆਂ ਕਰਤੀਆਂ। ਤੇ ਮੈਂ ਪੁੱਛਣਾ ਚਾਹੁੰਦਾ, ਪੰਜਾਬ ਦੇ ਜਿਹੜੇ ਵਸਨੀਕ ਹੈ, ਇਹ ਕਿੱਧਰ ਡਿੱਗਣਗੇ ਜਾ ਕੇ? ਪੰਜਾਬ ਦਾ ਹਿੰਦੂ ਭਾਈਚਾਰਾ ਜਾਂ ਮਿਨੋਰਟੀ ਭਾਈਚਾਰਾ ਜਾਂ ਮੈਂ ਕਹਿੰਦਾ ਕੋਈ ਵੀ ਪੰਜਾਬ ਦਾ ਵਸਨੀਕ, ਫਿਰੌਤੀਆਂ ਡਾਕਟਰ ਭਰ ਰਹੇ ਆ, ਲੈਂਡ ਡਿਵੈਲਪਰ ਦੇ ਰਹੇ, ਉਮੰਗ ਜਿੰਦਲ ਕਰਕੇ ਹੋਮਲੈਂਡ ਵਾਲਾ ਮੁੱਖ ਮੰਤਰੀ ਦਾ ਸਭ ਤੋਂ ਵੱਡਾ ਚਹੇਤਾ ਤੇ ਉਹਦਾ ਫਾਈਨੈਂਸਰ, ਉਹਦੇ ਨਾਲ ਅੱਗੇ ਪਿੱਛੇ ਪੁਲਿਸ ਵਾਲੇ ਚੱਲਦੇ ਆ। ਕਿਉਂ? ਕਿਉਂਕਿ ਉਹਨੂੰ ਲਾਰੈਂਸ ਬਿਸ਼ਨੋਈ ਦਾ ਫੋਨ ਆ ਗਿਆ। ਜਿਹੜਾ ਮੁੱਖ ਮੰਤਰੀ ਨਾਲ ਰੋਟੀ ਖਾਵੇ, ਉਹਦੇ ਹਾਲਾਤ ਬਣੇ ਹੋਏ। ਤੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕੌਣ ਕਰਾਉਂਦਾ? ਭਗਵੰਤ ਮਾਨ ਸਰਕਾਰ। ਉਹਨਾਂ ਅਫਸਰਾਂ ਨੂੰ ਬਚਾਉਂਦੀ ਕੌਣ ਹੈ? ਕੋਰਟ 'ਚ ਝੂਠ ਕੌਣ ਬੋਲਦੀ ਹੈ? ਭਗਵੰਤ ਮਾਨ ਸਰਕਾਰ। ਕੌਣ ਮਹਿਫੂਜ਼ ਹੈ ਇੱਥੇ?